ਹੈਲੋ ਫਰੈਂਡ।
ਹੈਲੋ ਕਿਰਨਾ।
ਤੁਸੀਂ ਠੀਕ ਹੋ?
ਬਸ ਅਸੀਂ ਵਧੀਆ।
ਰੋਟੀ ਖਾਣੀ ਹੈ ਰੋਟੀ?
ਬਸ ਯਾਰ ਕਿਰਨਾ, ਤੂੰ ਖਾ ਲਾ। ਵੈਸੇ ਕਾਦੇ ਨਾਲ ਖਾ ਰਹੀ ਏਂ?
ਗੋਭੀ ਦੀ ਦਾਲ ਆ, ਗੋਭੀ ਦੀ ਦਾਲ।
ਗੋਭੀ ਦੀ ਦਾਲ? ਉਹ ਕਿਵੇਂ ਬਣਾਈ ਏ ਤੂੰ ਗੋਭੀ ਦੀ ਦਾਲ?
ਇੱਕ ਫੁੱਲ ਗੋਭੀ ਦਾ ਸੀਗਾ ਤੇ ਅੱਧਾ ਜੱਗ ਵਿੱਚ ਪਾਣੀ ਦਾ ਠੋਕਿਆ।
ਆ ਵੈਸੇ ਵੀ ਕਿਰਨਾ, ਤੂੰ ਸਾਰਾ ਦਿਨ ਨਾ ਕੁਛ ਨਾ ਕੁਛ ਨਾ ਡੱਫਦੀ ਰਹਿਨੀ ਏ।
ਖਾ ਲਿਆ ਕਰ ਨਾ, ਮੈਨੂੰ ਭੋਰਾ ਜਿਹਾ ਖਾਣੀ ਆ ਤਾਂ ਮੈਂ।
ਚੱਲ ਖਾ ਯਾਰ ਕਿਰਨਾ ਤੂੰ। ਮੈਂ ਨਾ ਹੁਣ ਗਾਇਸ ਭੈਣ ਨੂੰ ਪੁੱਛ ਲਵਾਂ ਉਹਨੇ ਕੀ ਬਣਾਇਆ ਅੱਜ। ਹਾਂ ਫਿਰ ਗਾਇਸ ਭੈਣੇ, ਤੂੰ ਕੀ ਬਣਾਇਆ ਅੱਜ?
ਫਿਰ ਅੱਜ ਚੌਲ ਬਣਾਏ ਆ ਮੈਂ, ਆਲੂ ਪਾਏ ਆ ਵਿੱਚ, ਗੰਢੇ ਪਾਏ ਆ।
ਅੱਛਾ ਭੈਣੇ, ਨਾਲ ਇਹਦੇ ਕੀ ਏ ਭੈਣੇ?
ਗਾਇਸ ਵੀਰੇ, ਨਾਲ ਹੈਗੀ ਆ ਦੇਖੋ ਕੱਦੂ ਦੀ ਦਾਲ, ਕੱਦੂ ਦੀ ਦਾਲ ਆ।
ਕੱਦੂ ਦੀ ਦਾਲ? ਚੱਲ ਤੂੰ ਖਾ ਕੱਦੂ ਦੀ ਦਾਲ। ਹੁਣ ਨਾ ਮੈਂ ਤੇਰੀ ਮਾਸੀ ਦੀ ਕੁੜੀ ਨੂੰ ਪੁੱਛ ਲਵਾਂ ਉਹਨੇ ਕੀ ਬਣਾਇਆ ਹੈ। ਹਾਂ ਭੈਣੇ, ਤੂੰ ਕੀ ਬਣਾਇਆ ਅੱਜ?
ਆ ਵੇਖੋ ਫਲੀਆਂ ਦੀ ਦਾਲ, ਫਲੀਆਂ ਦੀ ਦਾਲ ਬਣਾਈ ਐ, ਖਾ ਲਓ ਵੀਰੇ, ਆ ਵੇਖੋ।
ਓਏ ਕੀ ਫਲੀਆਂ ਦੀ ਦਾਲ? ਉਹ ਇਹਨਾਂ ਸਾਰੀਆਂ ਨੇ ਤੇ ਮੈਨੂੰ ਪਾਗਲ ਕਰ ਦੇਣਾ। ਭੈਣੇ, ਤੂੰ ਖਾ ਫਲੀਆਂ ਦੀ ਦਾਲ, ਮੈਂ ਤਾਂ ਘਰੇ ਕੜੀ ਦੀ ਸਬਜ਼ੀ ਬਣਾਈ, ਮੈਂ ਤਾਂ ਉਹ ਖਾਣ ਲੱਗਾ ਵਾਂ।